Hello my dear students, welcome back to my channel. ਆਪਣਾ ਅੱਜ ਦਾ ਟੌਪਿਕ ਹੈਗਾ ਆਇਤ ਦਾ ਪਰਿਮਾਪ। ਪਹਿਲਾਂ ਅਸੀਂ ਪਰਿਮਾਪ ਬਾਰੇ ਜਾਣਦੇ ਹਾਂ ਕਿ ਪਰਿਮਾਪ ਕੀ ਹੁੰਦਾ ਹੈ। ਕਿਸੇ ਬੰਦ ਆਕ੍ਰਿਤੀ ਦੇ ਸਾਰੇ ਕਿਨਾਰਿਆਂ ਦੀਆਂ ਲੰਬਾਈਆਂ ਦੇ ਜੋੜ ਨੂੰ ਅਸੀਂ ਪਰਿਮਾਪ ਕਹਿੰਦੇ ਹਾਂ। ਜਿੱਦਾਂ ਸਾਡੇ ਕੋਲੇ ਕੋਈ ਬੰਦ ਆਕ੍ਰਿਤੀ ਆਇਤ, ਵਰਗ, ਤਿਕੋਣ, ਸਮਾਂਤਰ ਚਤੁਰਭੁਜ ਆਦਿ ਹੋਵੇ, ਤਾਂ ਜੇਕਰ ਅਸੀਂ ਉਸ ਦੀਆਂ ਸਾਰੀਆਂ ਸਾਈਡਸ ਦਾ ਜੋੜ ਕਰੀਏ ਤਾਂ ਸਾਡੇ ਕੋਲੇ ਉਹਦਾ ਪਰਿਮਾਪ ਮਿਲਦਾ ਹੈਗਾ। ਪਰਿਮਾਪ ਨੂੰ ਅਸੀਂ ਪੈਰੀਮੀਟਰ ਕਹਿੰਦੇ ਆ। ਤਾਂ ਇਹਦੀ ਇੱਕ ਹੋਰ ਡੈਫੀਨੇਸ਼ਨ ਅਸੀਂ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ, the total length of the boundary which forms closed figure, ਯਾਨੀ ਕਿ ਜਦੋਂ ਆਪਾਂ ਸਾਰੀਆਂ ਸਾਈਡਸ ਦਾ ਜੋੜ ਕਰਦੇ ਹਾਂ ਤੇ ਇੱਕ ਬੰਦ ਆਕ੍ਰਿਤੀ ਬਣਦੀ ਹੈ, ਤਾਂ ਉਹ ਸਾਰੀਆਂ ਸਾਈਡਸ ਦੇ ਜੋੜ ਨੂੰ ਅਸੀਂ ਪੈਰੀਮੀਟਰ ਜਾਂ ਪਰਿਮਾਪ ਕਹਿੰਦੇ ਹਾਂ। ਠੀਕ ਹੈ, ਅਸੀਂ ਆਇਤ ਦੇ ਪਰਿਮਾਪ ਦਾ ਫਾਰਮੂਲਾ ਯੂਜ਼ ਕਰਦੇ ਹੁੰਦੇ ਹਾਂ, ਦੋ ਗੁਣਾ ਲੰਬਾਈ ਜਮਾ ਚੌੜਾਈ। ਜਦੋਂ ਸਾਨੂੰ ਲੰਬਾਈ ਤੇ ਚੌੜਾਈ ਦਿੱਤੀ ਹੋਵੇ ਤਾਂ ਅਸੀਂ ਆਇਤ ਦਾ ਪਰਿਮਾਪ ਪਤਾ ਕਰ ਲੈਂਦੇ ਹਾਂ। ਪਰ ਅੱਜ ਅਸੀਂ ਇਹ ਦੇਖਾਂਗੇ ਵੀ ਇਹ ਫਾਰਮੂਲਾ ਬਣਦਾ ਕਿਵੇਂ ਹੈ। ਠੀਕ ਹੈ, ਉਹਦੇ ਵਾਸਤੇ ਸਾਡੇ ਕੋਲ ਕੀ ਹੈਗਾ? ਇੱਕ ਆਇਤ ਹੈਗੀ ਹੈ A B C D। ਤਾਂ ਸਾਡੇ ਕੋਲ ਕੀ ਹੈਗਾ? ਚਾਰ ਸਾਈਡਸ ਹੋ ਗਈਆਂ A B, B C, C D ਤੇ A D। ਸਾਨੂੰ ਪਤਾ ਹੈ ਆਇਤ ਦੀਆਂ ਆਹਮਣੀਆਂ ਸਾਹਮਣੀਆਂ ਭੁਜਾਵਾਂ ਬਰਾਬਰ ਹੁੰਦੀਆਂ ਲੰਬਾਈ ਦੇ ਵਿੱਚ, ਤਾਂ ਅਸੀਂ A B ਤੇ C D ਨੂੰ L ਮੰਨਿਆ ਔਰ B C ਤੇ A D ਨੂੰ B ਲੈ ਲਿਆ। L ਮਤਲਬ ਲੰਬਾਈ, B ਮਤਲਬ ਚੌੜਾਈ। ਤਾਂ ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ ਕਿ ਸਾਰੀਆਂ ਭੁਜਾਵਾਂ ਦਾ ਜੇ ਜੋੜ ਕਰ ਦਈਏ ਤਾਂ ਉਹ ਆਇਤ ਦਾ ਪਰਿਮਾਪ ਆ ਜਾਏਗਾ। ਤਾਂ ਅਸੀਂ ਕੀ ਕੀਤਾ? ਇਹਨਾਂ ਦਾ ਜੋੜ ਕਰਦੇ ਹਾਂ। ਆਇਤ ਦਾ ਪਰਿਮਾਪ A B B C C D D A। ਤਾਂ ਮੈਂ ਇਹਨਾਂ ਦੀ ਜਗ੍ਹਾ ਤੇ L B L B ਲਿਖ ਲਿਆ। ਹੁਣ L ਤੇ L ਦਾ ਜੋੜ ਕਿੰਨਾ ਹੋ ਗਿਆ? ਦੋ L ਹੋ ਗਿਆ। ਠੀਕ ਹੈ, ਔਰ B B ਦਾ ਜੋੜ ਹੋ ਗਿਆ ਦੋ B। ਦੋ ਅਸੀਂ ਇਹਨਾਂ ਚੋਂ ਸਾਂਝਾ ਲੈ ਲਿਆ ਤਾਂ ਸਾਡੇ ਕੋਲ ਬਣ ਗਿਆ ਦੋ ਗੁਣਾ L B। L ਦਾ ਮਤਲਬ ਲੰਬਾਈ ਤੇ B ਦਾ ਮਤਲਬ ਚੌੜਾਈ। ਤਾਂ ਆਇਤ ਦੇ ਪਰਿਮਾਪ ਦਾ ਸਾਡੇ ਕੋਲੇ ਕੀ ਫਾਰਮੂਲਾ ਬਣ ਗਿਆ? ਦੋ ਗੁਣਾ ਲੰਬਾਈ ਜਮਾ ਚੌੜਾਈ। ਕਈ ਵਾਰ ਕੀ ਹੁੰਦਾ, ਸਾਨੂੰ ਸਵਾਲ ਆ ਜਾਂਦਾ ਵੀ ਲੰਬਾਈ ਤੇ ਚੌੜਾਈ ਦਿੱਤੀ ਹੁੰਦੀ ਹੈ ਆਇਤ ਦੀ ਔਰ ਪਰਿਮਾਪ ਪਤਾ ਕਰਨਾ ਹੁੰਦਾ, ਤਾਂ ਕਈ ਵਾਰੀ ਬੱਚੇ ਕਨਫਿਊਜ਼ ਹੋ ਜਾਂਦੇ ਆ, ਉਹਨਾਂ ਨੂੰ ਫਾਰਮੂਲਾ ਭੁੱਲ ਜਾਂਦਾ ਹੈ, ਹੈਨਾ? ਤਾਂ ਤੁਸੀਂ ਘਬਰਾਉਣਾ ਨਹੀਂ। ਜੇਕਰ ਤੁਹਾਨੂੰ ਲੰਬਾਈ ਤੇ ਚੌੜਾਈ ਪਤਾ ਹੈ ਤਾਂ ਤੁਸੀਂ ਪਰਿਮਾਪ ਪਤਾ ਕਰਨ ਵਾਸਤੇ ਉਹਨਾਂ ਸਾਰੀਆਂ ਸਾਈਡਸ ਦਾ ਜੋੜ ਕਰ ਦਿਓ, ਮਤਲਬ ਦੋ ਲੰਬਾਈਆਂ ਤੇ ਦੋ ਚੌੜਾਈਆਂ ਦਾ ਜੋੜ ਕਰ ਦੋਗੇ ਤਾਂ ਤੁਹਾਡੇ ਕੋਲੇ ਆਇਤ ਦਾ ਪਰਿਮਾਪ ਦਾ ਜਵਾਬ ਆ ਜਾਏਗਾ। ਠੀਕ ਹੈ, ਇਸ ਕਰਕੇ ਤੁਸੀਂ ਇਸ ਤਰ੍ਹਾਂ ਵੀ ਪਰਿਮਾਪ ਪਤਾ ਕਰ ਸਕਦੇ ਹੋ, ਪਰ ਵੈਸੇ ਜਿਹੜਾ ਆਇਤ ਦੇ ਪਰਿਮਾਪ ਦਾ ਫਾਰਮੂਲਾ ਹੁੰਦਾ ਦੋ ਗੁਣਾ ਲੰਬਾਈ ਪਲੱਸ ਚੌੜਾਈ। Thank you.